ਸੋ ਸਤਿਗੁਰਾਂ ਦੀ ਪਾਵਨ ਬਾਣੀ ਦਾ ਜੇ ਜ਼ਿਕਰ ਕਰੀਏ ਤਾਂ ਸਤਿਗੁਰੂ ਜੀ ਫਰਮਾਉਂਦੇ ਨੇ, ਡਿਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਕਿ ਉਤਨਾ ਚਿਰ ਅਕਾਲ ਪੁਰਖ ਦੇ ਦਰਸ਼ਨ ਅਸੀਂ ਨਹੀਂ ਕਰ ਸਕਦੇ। ਡਿਠੇ ਮੁਕਤ ਨਾ ਹੋਵਈ, ਨਾ ਸਾਨੂੰ ਮੁਕਤੀ ਮਿਲ ਸਕਦੀ ਜਿੰਨਾ ਚਿਰ ਅਸੀਂ ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕਰਦੇ, ਉਤਨਾ ਚਿਰ ਅਕਾਲ ਪੁਰਖ ਦੀ ਮਿਹਰ ਸਾਡੇ ਉੱਪਰ ਨਹੀਂ ਹੋ ਸਕਦੀ, ਕਿਉਂਕਿ ਮਨੁੱਖ ਹੈ ਜੋ ਔਗਣਾਂ ਦੇ ਨਾਲ ਭਰਪੂਰ ਹੈ। ਜੇ ਅਕਾਲ ਪੁਰਖ ਦੀ ਗੱਲ ਕਰੀਏ ਤਾਂ ਜਪਜੀ ਸਾਹਿਬ ਦੇ ਵਿੱਚ ਆਉਂਦਾ ਹੈ, ਅਮੁੱਲ ਗੁਣ ਅਮੁੱਲ ਵਪਾਰ। ਤੇ ਜੇ ਸਤਿਗੁਰਾਂ ਪਾਸੋਂ ਪੁੱਛੀਏ ਵੀ ਸਤਿਗੁਰੂ, ਮਨੁੱਖ ਦੇ ਪਾਸ ਕੋਈ ਗੁਣ ਹੈ? ਤੇ ਸਤਿਗੁਰੂ ਜੀ ਕਹਿੰਦੇ ਨੇ, ਜੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਕਿ ਮਨੁੱਖ ਤੇਰੇ ਪਾਸ ਕੋਈ ਗੁਣ ਨਹੀਂ ਹੈ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਫਿਰ ਕਿਸ ਗੱਲ ਦਾ ਹੰਕਾਰ ਕਰਦਾ ਹੈ ਕਿ ਮਨੁੱਖ, ਜੇਕਰ ਤੂੰ ਆਪਣੇ ਆਪ ਨੂੰ ਅਨੇਕ ਸਮਝਦਾ ਹੈ, ਆਪਣੇ ਆਪ ਨੂੰ ਤੂੰ ਅਨੇਕ ਸਮਝਦਾ ਹੈ, ਅਕਾਲ ਪੁਰਖ ਤੇਰੇ ਤੋਂ ਵੀ ਅਨੇਕ ਹੈ। ਤੂੰ ਔਗਣਾ ਕਰਕੇ ਅਨੇਕ ਹੈ ਮਨੁੱਖ, ਤੇ ਅਕਾਲ ਪੁਰਖ ਗੁਣਾਂ ਕਰਕੇ ਅਨੇਕ ਹੈ। ਮਨੁੱਖ ਦੀ ਸਮਰੱਥਾ ਜੇ ਸਤਿਗੁਰਾਂ ਪਾਸੋਂ ਪੁੱਛੀਏ ਤੇ ਸਤਿਗੁਰ ਕਹਿੰਦੇ ਨੇ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ। ਕਿ ਤੇਰੀ ਹਸਤੀ ਕੁਝ ਵੀ ਨਹੀਂ ਹੈ, ਪਰ ਤੂੰ ਇਤਨਾ ਹੰਕਾਰੀ ਹੈ। ਐਸੇ ਗੜ ਮੈਂ ਐਠ ਹਠੀਲੋ, ਫੂਲ ਫੂਲ ਕਿਆ ਪਾਵਤ ਹੈ। ਬੜਾ ਹੀ ਆਕੜ ਕੇ ਤੁਰਦਾ ਹੈ, ਪਰ ਕਹਿੰਦੇ ਇੱਕ ਇੱਕ ਪਵਨ ਦਾ ਸਹਾਰਾ ਹੈ। ਜਦੋਂ ਤੇਰੇ ਸਰੀਰ ਵਿੱਚੋਂ ਹਵਾ ਨਿਕਲ ਗਈ, ਇਹ ਸਾਹ ਨਿਕਲ ਗਏ, ਤੇਰੀ ਹਸਤੀ ਦੀ ਕੋਈ ਕੀਮਤ ਨਹੀਂ ਰਹਿਣੀ। ਦੋ ਸਰੀਰਾਂ ਕਰਕੇ ਸਾਧ ਸੰਗਤ ਮਨੁੱਖ ਦਾ ਸਰੀਰ ਹੈ, ਇੱਕ ਮਨੁੱਖ ਦੇ ਪਾਸ ਸਾਹ ਨੇ ਤੇ ਇੱਕ ਸਰੀਰ ਹੈ।
ਮਿੱਟੀ ਹੈ ਤੇ ਸਰੀਰ ਦੇ ਵਿੱਚ ਸਾਹ ਨੇ। ਮਨੁੱਖ ਸਾਰੀ ਜ਼ਿੰਦਗੀ ਸਰੀਰ ਨੂੰ ਪਾਲਦਾ ਹੈ, ਪਰ ਆਤਮਾ ਨੂੰ ਪਾਲਣ ਖਾਤਰ ਕੋਈ ਵੀ ਮਹਾਰਾਜ ਦਾ ਆਸਰਾ ਨਹੀਂ ਲੈਂਦਾ। ਇਸ ਕਰਕੇ ਜੋ ਵੀ ਸਮਾਂ ਹੈ ਸਾਡੇ ਪਾਸ, ਮਨੁੱਖਾ ਦੇਹੀ ਹੈ, ਇਸ ਨੂੰ ਸਵਾਰਨ ਖਾਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਛੇ ਗੁਣ ਸੰਸਕ੍ਰਿਤ ਵਿੱਚ ਦੱਸੇ ਨੇ। ਜੇਕਰ ਉਹਨਾਂ ਨੂੰ ਅਪਣਾ ਲਈਏ ਤੇ ਸੰਤ ਦੀ ਪਦਵੀ ਮਿਲ ਜਾਂਦੀ ਹੈ, ਸੰਤ ਦੀ ਪਦਵੀ ਮਿਲ ਜਾਂਦੀ ਪਿਆਰਿਓ। ਸੋ ਇਤਨੀ ਇੱਕ ਹਾਜ਼ਰੀ ਪ੍ਰਵਾਨ ਕਰ ਲੈਣੀ। ਸਮੇਂ ਚੋਂ ਸਮੇਂ ਨੂੰ ਅੱਜ ਦਾਸ ਨੂੰ ਇਤਨਾ ਸਮਝਾ ਸਮਾਂ ਬਖਸ਼ਿਆ ਹੈ। ਸੋ ਪ੍ਰਬੰਧਕਾਂ ਵੱਲੋਂ, ਬਾਬਾ ਜੀ ਵੱਲੋਂ ਇਤਨਾ ਸਮਾਂ ਮਿਲਿਆ ਹੈ। ਸੋ ਕਥਾ ਕਰਦਿਆਂ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤੇ ਖਿਮਾ ਦੇ ਜਾਚਕ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।